ਰਹੇਜਾ ਜੀ, ਸਾਨੂੰ ਸੁਣਨ ਦੇ ਵਿੱਚ ਆਇਆ ਤੁਸੀਂ 43 ਇੰਚ ਦੀ LED ਜਿਹੜੀ ਫ੍ਰੀ ਦੇਈ ਜਾਂਦੇ ਹੋ, ਪੱਖਾ ਫ੍ਰੀ ਦੇਈ ਜਾਂਦੇ ਹੋ, 30-35 ਹਜ਼ਾਰ ਰੁਪਏ ਦੀ LED ਹੈ, ਐਵੇਂ ਹੀ ਦੇ ਦੋਗੇ? ਕਿਤੇ ਸੱਚ ਹੈ ਇਹ ਗੱਲ?
ਸਰ, ਬਿਲਕੁਲ ਸੱਚ ਹੈਗੀ ਜੀ ਇਹ ਗੱਲ ਜੀ, ਤੁਹਾਨੂੰ LED ਬਿਲਕੁਲ ਫ੍ਰੀ ਦੇਵਾਂਗੇ। ਆਹ 43 ਇੰਚ ਦੀ LED ਹੈ ਵੀਰੇ, ਇਹ ਮਾਰਕੀਟ ਕੋਸਟਿੰਗ ਹੈ ਜੀ 25 ਤੋਂ 30 ਹਜ਼ਾਰ ਰੁਪਏ ਦੀ ਜੀ।
ਅੱਛਾ ਜੀ।
ਅਗਰ ਤੁਸੀਂ 43 ਇੰਚ LED ਦੇ ਨਾਲ ਸਾਡੇ ਨਾਲ ਕੂਲਰ ਲੈਂਦੇ ਹੋ ਜੀ, ਆਹ ਕੂਲਰ ਆਏਗਾ ਜੀ ਤੁਹਾਨੂੰ ਜੀ, ਇਹ ਤੁਹਾਡੀ ਕੋਸਟਿੰਗ ਦੇ ਵਿੱਚ ਆਊਗਾ ਜੀ ਸਿਰਫ ਤੋਂ ਸਿਰਫ ਤੁਹਾਨੂੰ 22,990 ਰੁਪਏ ਦੇ ਵਿੱਚ।
ਕੂਲਰ ਵੀ ਤੇ LED ਵੀ 22,990 ਰੁਪਏ ਦੇ।
ਦੋਨੋਂ ਆਈਟਮਾਂ 22,990 ਰੁਪਏ ਦੇ ਵਿੱਚ ਦੇਵਾਂਗੇ ਜੀ। ਇਸ ਤੋਂ ਇਲਾਵਾ ਆਪਣੀ ਭੈਣਾਂ ਮਾਵਾਂ ਵਾਸਤੇ ਇੱਕ ਸਪੈਸ਼ਲ ਆਫਰ ਹੋਰ ਵੀ ਹੈ ਜੀ। ਉਹ ਕਿਚਨ 'ਚ ਕੰਮ ਕਰਦੇ ਆ, ਦੇਖੋ ਜੀ, ਸਾਰਾ ਮਿਹਨਤ ਕਰਦੇ ਆ, ਨਹੀਂ ਗਰਮੀ ਦਾ ਟਾਈਮ ਵੈਸੇ ਹੈ ਜੀ, ਉਹਨਾਂ ਵਾਸਤੇ ਇੱਕ ਸਪੈਸ਼ਲ ਆਫਰ ਦੇ ਵਿੱਚ ਇਹ ਪੱਖਾ ਫ੍ਰੀ ਹੈ ਜੀ।
8000 ਰੁਪਏ ਡਿਸਕਾਊਂਟ ਦੇਈ ਜਾਂਦੇ ਹੋ, 1500 ਰੁਪਏ ਦਾ ਪੱਖਾ, ਘਾਟਾ ਤਾਂ ਨਹੀਂ ਖਾਈ ਜਾਂਦੇ?
ਨਹੀਂ ਨਹੀਂ ਭਾਜੀ, ਸਭ ਕੁਝ ਦੇਵਾਂਗੇ, ਜੋ ਕਮਿਟ ਕਰ ਰਹੇ ਹਾਂ ਦੇਵਾਂਗੇ ਜੀ। ਕੰਬੋ ਆਫਰ ਦੇ ਵਿੱਚ ਜਿਹੜਾ ਦੇ ਰਹੇ ਹਾਂ ਜੀ, ਨਾਲ ਤੁਹਾਨੂੰ ਜਿਹੜਾ ਵੀ ਕਸਟਮਰ ਸਾਡੇ ਤੋਂ ਕੰਬੋ ਆਫਰ ਲੈਂਦਾ ਹੈ ਜੀ, ਜਾਂ ਜੋ ਵੀ ਮੈਂ ਸਕੀਮ ਤੁਹਾਨੂੰ ਦੱਸਣ ਲੱਗਿਆ ਜੀ, ਇੱਕ ਆਪਾਂ ਲੱਕੀ ਡਰਾਅ ਕੱਢਣਾ ਹੈ ਜੀ, ਉਹਦੇ ਵਿੱਚ 43 ਇੰਚ LED ਬਿਲਕੁਲ ਫ੍ਰੀ ਦੇਵਾਂਗੇ ਜੀ ਨਾਲ ਵੀ ਜੀ।
ਕਿਹੜੀ LCD ਦੀ ਗੱਲ ਕਰ ਰਹੇ ਹੋ, ਮਾੜਾ ਜਿਹਾ ਦੱਸਿਓ ਸਾਨੂੰ, ਕਸਟਮਰ ਵੀ ਦੇਖ ਲੈਣ ਵੀ ਭਾਈ ਇਸ ਕੰਪਨੀ ਦੀ ਤੇ LED ਆਪਾਂ ਫ੍ਰੀ ਦੇ ਰਹੇ ਹਾਂ।
ਜਿਹੜਾ ਇਸ ਤੋਂ ਇਲਾਵਾ ਕੋਈ ਬੰਦਾ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦਾ ਜੀ, ਉਹਦੇ ਵਾਸਤੇ 43 ਇੰਚ LED ਜਿੱਤਣ ਦਾ ਫੁੱਲ ਮੌਕਾ ਹੈ ਜੀ। ਉਹਦੇ ਵਾਸਤੇ ਲੱਕੀ ਡਰਾਅ ਕੂਪਨ ਬਿਲਕੁਲ ਫ੍ਰੀ ਹੈ ਜੀ। ਜਿਹੜਾ ਸਿਰਫ ਲਾਈਕ ਔਰ ਸ਼ੇਅਰ ਕਰੂਗਾ ਜੀ, ਉਹਦੇ ਵਾਸਤੇ ਵੀ ਫ੍ਰੀ ਹੈ ਕੂਪਨ ਜੀ।
ਲਓ ਜੀ, ਗਰਮੀਆਂ ਹੋ ਗਈਆਂ ਨੇ ਸ਼ੁਰੂ। ਹੁਣ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਫਰਿੱਜ ਲੈ ਕੇ ਜਾਣਾ ਚਾਹੁੰਦੇ ਹੋ, ਕੂਲਰ ਲੈ ਕੇ ਜਾਣਾ ਚਾਹੁੰਦੇ ਹੋ, AC ਲੈ ਕੇ ਜਾਣਾ ਚਾਹੁੰਦੇ ਹੋ ਜਾਂ ਵਾਸ਼ਿੰਗ ਮਸ਼ੀਨ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਹੋਰ ਪਾਸੇ ਜਾਣ ਦੀ ਲੋੜ ਨਹੀਂ, ਕਿਉਂਕਿ ਖਰੜ ਸ਼ਹਿਰ ਦੇ ਵਿੱਚ ਰਹੇਜਾ ਇੰਟਰਪ੍ਰਾਈਜ਼ਸ ਵਾਲਿਆਂ ਦੁਆਰਾ ਵੱਡੇ ਆਫਰ ਆਪਣੇ ਕਸਟਮਰਾਂ ਨੂੰ ਦਿੱਤੇ ਜਾ ਰਹੇ ਨੇ। ਗਰਮੀਆਂ ਦੀ ਸ਼ੁਰੂਆਤ ਦੇ ਵਿੱਚ ਇੱਕ ਵੱਡਾ ਧਮਾਕਾ ਕਰ ਦਿੱਤਾ ਗਿਆ ਹੈ। ਸੁਣਨ ਦੇ ਵਿੱਚ ਆਇਆ 43 ਇੰਚ ਦੀ LED free ਦੇ ਰਹੇ ਨੇ, ਪੰਖਾ ਫ੍ਰੀ ਦੇ ਰਹੇ ਨੇ, ਤਾਂ ਹੋਰ ਵੀ ਵੱਡੇ ਵੱਡੇ ਜਿਹੜੇ ਆਫਰ ਰਹੇਜਾ ਇੰਟਰਪ੍ਰਾਈਜ਼ਸ ਵਾਲਿਆਂ ਦੁਆਰਾ ਦਿੱਤੇ ਜਾ ਰਹੇ ਨੇ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਯਕੀਨ ਨਹੀਂ ਕਰੋਗੇ। ਤਾਂ ਸਾਡੇ ਨਾਲ ਬਾਈ ਮੌਜੂਦ ਰਹਿਣਗੇ, ਗੱਲਬਾਤ ਕਰਾਂਗੇ। ਤਾਂ ਰਹੇਜਾ ਜੀ ਸਾਡੇ ਨਾਲ ਮੌਜੂਦ ਨੇ। ਰਹੇਜਾ ਜੀ, ਸਾਨੂੰ ਸੁਣਨ ਦੇ ਵਿੱਚ ਆਇਆ ਤੁਸੀਂ 43 ਇੰਚ ਦੀ LED ਜਿਹੜੀ ਫ੍ਰੀ ਦੇਈ ਜਾਂਦੇ ਹੋ, ਪੱਖਾ ਫ੍ਰੀ ਦੇਈ ਜਾਂਦੇ ਹੋ, 30-35 ਹਜ਼ਾਰ ਰੁਪਏ ਦੀ LED ਹੈ, ਐਵੇਂ ਹੀ ਦੇ ਦੋਗੇ? ਕਿਤੇ ਸੱਚ ਹੈ ਇਹ ਗੱਲ?
ਸਰ, ਬਿਲਕੁਲ ਸੱਚ ਹੈਗੀ ਜੀ ਇਹ ਗੱਲ ਜੀ, ਤੁਹਾਨੂੰ LED ਬਿਲਕੁਲ ਫ੍ਰੀ ਦੇਵਾਂਗੇ, ਲੇਕਿਨ ਮੇਰੀ ਗੱਲ ਸੁਣੋ, ਸਾਰਾ ਕੁਝ ਤੁਹਾਨੂੰ ਸਮਝਾਉਂਦੇ ਆ ਜੀ। ਆਓ ਮੈਂ ਤੁਹਾਨੂੰ ਸਮਝਾਉਂਦਾ ਇੱਕ ਵਾਰੀ ਜੀ। ਆਹ 43 ਇੰਚ ਦੀ LED ਹੈ ਵੀਰੇ, ਇਹ ਮਾਰਕੀਟ ਕੋਸਟਿੰਗ ਹੈ ਜੀ 25 ਤੋਂ 30 ਹਜ਼ਾਰ ਰੁਪਏ ਦੀ ਜੀ।
ਅੱਛਾ ਜੀ।
ਅਗਰ ਤੁਸੀਂ 43 ਇੰਚ LED ਦੇ ਨਾਲ ਸਾਡੇ ਨਾਲ ਕੂਲਰ ਲੈਂਦੇ ਹੋ ਜੀ, ਆਹ ਕੂਲਰ ਆਏਗਾ ਜੀ ਤੁਹਾਨੂੰ ਜੀ, ਇਹ 18 ਇੰਚੀ ਐਗਜ਼ੌਸਟ ਕੂਲਰ ਹੈਗਾ ਜੀ। ਠੀਕ ਹੈ ਜੀ, 100% ਕੋਪਰ ਬਾਈਂਡਿੰਗ ਮੋਟਰ ਦੇ ਵਿੱਚ ਹੈ। ਆਹ ਮਾਡਲ ਲੈ ਲਓ, ਭਾਵੇਂ ਆਹ ਲੈ ਲਓ ਜੀ। ਠੀਕ ਹੈ ਜੀ, ਇਹ ਤੁਹਾਡੀ ਕੋਸਟਿੰਗ ਦੇ ਵਿੱਚ ਆਊਗਾ ਜੀ ਸਿਰਫ ਤੋਂ ਸਿਰਫ ਤੁਹਾਨੂੰ 22,990 ਰੁਪਏ ਦੇ ਵਿੱਚ।
ਕੂਲਰ ਵੀ ਤੇ LED ਵੀ 22,990 ਰੁਪਏ ਦੇ।
ਦੋਨੋਂ ਆਈਟਮਾਂ 22,990 ਰੁਪਏ ਦੇ ਵਿੱਚ ਦੇਵਾਂਗੇ ਜੀ। ਇਸ ਤੋਂ ਇਲਾਵਾ ਆਪਣੀ ਭੈਣਾਂ ਮਾਵਾਂ ਵਾਸਤੇ ਇੱਕ ਸਪੈਸ਼ਲ ਆਫਰ ਹੋਰ ਵੀ ਹੈ ਜੀ। ਉਹ ਕਿਚਨ 'ਚ ਕੰਮ ਕਰਦੇ ਆ, ਦੇਖੋ ਜੀ, ਸਾਰਾ ਮਿਹਨਤ ਕਰਦੇ ਆ, ਨਹੀਂ ਗਰਮੀ ਦਾ ਟਾਈਮ ਵੈਸੇ ਹੈ ਜੀ, ਉਹਨਾਂ ਵਾਸਤੇ ਇੱਕ ਸਪੈਸ਼ਲ ਆਫਰ ਦੇ ਵਿੱਚ ਇਹ ਪੱਖਾ ਫ੍ਰੀ ਹੈ ਜੀ ਉਹਨਾਂ ਨਾਲ।
ਇਹ ਪੱਖਾ ਬਿਲਕੁਲ ਫ੍ਰੀ ਹੈ?
ਬਿਲਕੁਲ ਫ੍ਰੀ ਹੈ ਜੀ, ਕੋਈ
15 ਤੋਂ 2000 ਦਾ ਪੱਖਾ ਫ੍ਰੀ ਦੇ ਰਹੇ ਹੋ ਤੁਸੀਂ?
ਕੋਈ ਐਕਸਟਰਾ ਪੈਸੇ ਨਹੀਂ ਲੈਣੇ ਜੀ ਜਿਹੜੇ ਆਪਾਂ ਜੀ, ਇਹ ਪੱਖਾ ਬਿਲਕੁਲ ਫ੍ਰੀ ਦੇਵਾਂਗੇ ਨਾਲ ਜੀ ਤੁਹਾਨੂੰ ਜੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਜਿਹੜੀ ਤੁਸੀਂ 43 ਇੰਚ LED ਦੀ ਗੱਲ ਕਰਦੇ ਹੋ, ਉਹਦਾ ਇੱਕ ਆਪਾਂ ਇਸ ਇੱਕ ਮਹੀਨੇ ਦੀ ਆਫਰ ਰੱਖੀ ਹੈ ਸਿਰਫ ਜੀ। ਇਸ ਮਹੀਨੇ ਦੇ ਵਿੱਚ ਜਿਹੜਾ ਕਸਟਮਰ ਸਾਡੇ ਤੋਂ ਪਰਚੇਜ਼ਿੰਗ ਕਰਦਾ ਹੈ, ਕੋਈ ਵੀ ਪ੍ਰੋਡਕਟ ਲੈਂਦਾ ਹੈਗਾ ਜੀ।
ਕਿਹੜੀ LCD ਦੀ ਗੱਲ ਕਰ ਰਹੇ ਹੋ? ਮਾੜਾ ਜਿਹਾ ਦੱਸਿਓ ਸਾਨੂੰ, ਕਸਟਮਰ ਵੀ ਦੇਖ ਲੈਣ ਵੀ ਭਾਈ ਇਸ ਕੰਪਨੀ ਦੀ ਤੇ LED ਆਪਾਂ ਫ੍ਰੀ ਦੇ ਰਹੇ ਹਾਂ।
ਆਹ LED TV ਹੈ ਜੀ, ਰੀਅਲ ਵਿਜ਼ਨ ਕੰਪਨੀ ਦਾ ਜੀ।
ਠੀਕ ਹੈ।
ਠੀਕ ਹੈ ਜੀ, ਇਹ ਤੁਹਾਨੂੰ ਦਵਾਂਗੇ ਜੀ ਆਪਾਂ ਜੀ। ਇੱਕ ਤਾਂ ਕੰਬੋ ਆਫਰ ਦੇ ਵਿੱਚ ਜਿਹੜਾ ਦੇ ਰਹੇ ਹਾਂ ਜੀ, ਨਾਲ ਤੁਹਾਨੂੰ ਜਿਹੜਾ ਵੀ ਕਸਟਮਰ ਸਾਡੇ ਤੋਂ ਕੰਬੋ ਆਫਰ ਲੈਂਦਾ ਹੈ ਜੀ, ਜਾਂ ਜੋ ਵੀ ਮੈਂ ਸਕੀਮ ਤੁਹਾਨੂੰ ਦੱਸਣ ਲੱਗਿਆ ਜੀ, ਇੱਕ ਆਪਾਂ ਲੱਕੀ ਡਰਾਅ ਕੱਢਣਾ ਹੈ ਜੀ, ਉਹਦੇ ਵਿੱਚ 43 ਇੰਚ LED ਬਿਲਕੁਲ ਫ੍ਰੀ ਦੇਵਾਂਗੇ ਜੀ ਨਾਲ ਜੀ। ਜਿੱਦਾਂ 43 ਇੰਚ LED ਦਾ ਮੈਂ ਤੁਹਾਨੂੰ ਦੱਸਿਆ 22,990 ਰੁਪਏ ਦੇ ਵਿੱਚ ਹੈ ਜੀ, ਨਾਲ ਤੁਹਾਨੂੰ ਕੂਲਰ ਨਾਲ ਹੈਗਾ ਜੀ। ਇਸ ਤੋਂ ਇਲਾਵਾ ਇੱਕ ਪੱਖਾ ਵੀ ਨਾਲ ਤੁਹਾਨੂੰ ਹੈ ਜੀ। ਅਗਰ ਜੇ ਕਸਟਮਰ ਨੂੰ 32 ਇੰਚ ਦੀ LED ਲੈਣੀ ਹੈ ਜੀ, 32 ਇੰਚ ਦੀ LED ਦੇ ਨਾਲ 18,500 ਰੁਪਏ ਚ ਦੇਵਾਂਗੇ ਜੀ। ਇਹ 32 ਇੰਚ ਦੀ LED ਹੈ, ਨਾਲ ਕੂਲਰ ਹੈ ਜੀ ਤੁਹਾਡਾ ਜੀ ਆਹ ਵਾਲਾ।
ਪਹਿਲਾਂ ਸਾਨੂੰ ਇਹ ਕਲੀਅਰ ਕਰ ਦਿਓ ਕਿ ਜਿਵੇਂ ਮਾਰਕੀਟ ਦੇ ਵਿੱਚ ਜੇਕਰ ਬੰਦਾ 32 ਇੰਚ ਦੀ LED plus cooler ਲੈਂਦਾ ਤਾਂ ਉਹਨਾਂ ਨੂੰ ਕਿੰਨੇ ਦਾ ਪੈਂਦਾ ਹੈ ਤੇ ਤੁਹਾਡੇ ਕੋਲ ਕਿੰਨੇ ਦਾ ਪੈਂਦਾ ਹੈ?
ਸਰ, ਅਗਰ ਜੇ ਮਾਰਕੀਟ ਦੀ ਗੱਲ ਕਰੀਏ ਜੀ, 32 ਇੰਚ ਦੀ LED TV ਨਾਲ ਇਹ ਵਾਲਾ ਵੱਡਾ ਕੂਲਰ ਹੈਗਾ ਜੀ ਇਹ ਤੁਹਾਡਾ ਜੀ। ਅਗਰ ਦੋਨੋਂ ਦੀ ਕੋਸਟਿੰਗ ਅਪਰੋਕਸੀਮੇਟ ਲੈ ਕੇ ਚੱਲੋ, 25 ਤੋਂ 26,000 ਰੁਪਏ ਆ ਜਾਂਦੀ ਹੈ ਜੀ। ਆਪਾਂ ਸਿਰਫ ਤੁਹਾਨੂੰ 18,500 ਰੁਪਏ 'ਚ ਦੇਣ ਲੱਗੇ ਹਾਂ ਸਰ।
8000 ਰੁਪਏ ਦਾ ਫਰਕ।
8000 ਰੁਪਏ ਦਾ ਫਰਕ ਹੈ, ਨਾਲ ਤੁਹਾਨੂੰ ਪੱਖਾ ਵੀ ਫ੍ਰੀ ਹੈ ਜੀ।
ਪੱਖਾ ਵੀ ਫ੍ਰੀ ਦੇਈ ਜਾਂਦੇ ਹੋ?
ਪੱਖਾ ਤਾਂ ਜਿਹੜੀ ਵੀ ਕੰਬੋ ਲਓਗੇ ਉਹਦੇ ਨਾਲ ਫ੍ਰੀ ਹੈ ਹੀ ਹੈ ਜੀ।
8000 ਰੁਪਏ ਡਿਸਕਾਊਂਟ ਦੇਈ ਜਾਂਦੇ ਹੋ, 1500 ਰੁਪਏ ਦਾ ਪੱਖਾ, ਘਾਟਾ ਤਾਂ ਨਹੀਂ ਖਾਈ ਜਾਂਦੇ?
ਨਹੀਂ ਭਾਜੀ, ਸਭ ਕੁਝ ਦੇਵਾਂਗੇ, ਜੋ ਕਮਿਟ ਕਰ ਰਹੇ ਹਾਂ ਦੇਵਾਂਗੇ ਜੀ। ਭਾਵੇਂ ਸਾਡਾ ਮਾਰਜਨ ਬਿਲਕੁਲ ਮਿਨੀਮਮ ਲੈ ਕੇ ਚੱਲੀਏ ਜੀ, ਲੇਕਿਨ ਇੱਕ ਕਸਟਮਰ ਬਣਾਉਣ ਵਾਲੀ ਗੱਲ ਹੈ ਜੀ ਸਾਡੇ ਕੋਲ ਜੀ।
ਹੁਣ ਬੰਦਾ ਫਰਿੱਜ ਲੈਣਾ ਚਾਹੁੰਦਾ ਜੀ?
ਫਰਿੱਜ ਦੇ ਨਾਲ ਵੀ ਆਫਰ ਹੈ ਜੀ। ਜਿਸ ਤਰ੍ਹਾਂ ਕਿ ਇਹ 43 ਇੰਚ ਦੀ LED ਆ ਤੁਹਾਨੂੰ ਦਿਖਾਇਆ ਮਾਡਲ ਜੀ, ਆਹ ਵਾਲੀ ਹੋ ਗਈ, ਜਾਂ ਤੁਸੀਂ LG ਦਾ, ਗੋਦਰੇਜ ਦਾ, ਵਰਲਪੂਲ ਦਾ ਕੋਈ ਵੀ ਸਟਾਰਟਿੰਗ ਰੇਂਜ ਦਾ ਮਾਡਲ ਲੈਂਦੇ ਹੋ ਜੀ, ਇਹ ਤੁਹਾਨੂੰ ਦੇ ਰਹੇ ਜੀ 26,990 ਰੁਪਏ ਦੇ ਵਿੱਚ ਜੀ। ਨਾਲ ਪੱਖਾ ਫ੍ਰੀ ਹੈ, ਨਾਲ ਤੁਹਾਨੂੰ ਲੱਕੀ ਸਕੀਮ ਦਾ ਡਰਾਅ ਫ੍ਰੀ ਉਹ ਹੈ ਜੀ, ਕੂਪਨ ਫ੍ਰੀ ਹੈ ਨਾਲ ਜੀ।
ਹੁਣ ਕੋਈ ਕਸਟਮਰ ਕਹਿ ਦਿੰਦਾ ਕਿ ਮੈਨੂੰ LCD ਨਹੀਂ ਚਾਹੀਦੀ, ਮੈਂ ਇਕੱਲਾ ਫਰਿੱਜ ਲੈਣਾ, ਉਹਨਾਂ ਵਾਸਤੇ ਵੀ ਕੋਈ ਆਫਰ ਹੈ?
ਆਫਰ ਤਾਂ ਦੇਖੋ ਜੀ ਕੋਈ ਨਾ ਕੋਈ ਆ ਹੀ ਜਾਏਗਾ। ਜਿਸ ਤਰ੍ਹਾਂ ਇਕੱਲਾ ਫਰਿੱਜ ਲੈਣਾ ਹੈ ਜਾਂ ਕੁਛ ਹੈ ਜੀ, ਉਹਦੇ ਨਾਲ ਫਿਰ ਤੁਹਾਨੂੰ ਕੂਪਨ ਵਾਲੀ ਸਕੀਮ ਨਹੀਂ ਆਏਗੀ ਜਿਹੜਾ ਆਪਾਂ ਲੱਕੀ ਡਰਾਅ 'ਚ ਕੱਢਣਾ ਹੈ ਜੀ। ਉਹਦੇ ਨਾਲ ਤੁਹਾਨੂੰ ਪੱਖਾ ਫ੍ਰੀ ਦੇਵਾਂਗੇ ਜੀ।
ਬਾਈ, ਕੁਆਲਿਟੀ ਕੰਪਨੀ ਵਧੀਆ ਐਨ ਓਕੇ, ਗਾਰੰਟੀ ਵਾਰੰਟੀ ਹੋਊਗੀ ਚੀਜ਼ਾਂ ਦੀ?
ਪੂਰੀ ਗਾਰੰਟੀ ਹੈ ਸਰ, 5-5 10-10 ਸਾਲ ਦੀ ਗਾਰੰਟੀ ਹੈ ਜੀ। ਜਿਸ ਤਰ੍ਹਾਂ ਫਰਿੱਜ ਲਗਾ ਲਓ ਸਰ, ਕੰਪਨੀ ਦੇ ਫਰਿੱਜ ਹੈ, ਕੋਈ ਮੇਰੀ ਪਰਸਨਲ ਗਾਰੰਟੀ ਤਾਂ ਹੈ ਨਹੀਂ ਜੀ। ਆਹ 10 ਸਾਲ ਦੀ ਗਾਰੰਟੀ ਹੈ ਜੀ। ਆਹ ਮਾਡਲ ਦੇਖੋ ਜੀ, ਇਸ ਤੇ ਵੀ 10 ਸਾਲ ਦੀ ਗਾਰੰਟੀ ਹੈ ਜੀ। ਕੂਲਰ ਦੀ 2 ਸਾਲ ਦੀ ਸਾਡੀ ਗਾਰੰਟੀ ਹੈਗੀ ਜੀ ਮੋਟਰ ਦੀ ਜੀ। ਇਸ ਤੋਂ ਇਲਾਵਾ ਜਿਹੜਾ ਤੁਹਾਨੂੰ ਪੱਖਾ ਫ੍ਰੀ ਦੇਣ ਲੱਗਿਆ ਜੀ, ਇਹਦੀ ਵੀ ਗਾਰੰਟੀ ਹੈ ਸਰ।
ਕੂਪਨ ਵਾਲੀ ਸਕੀਮ ਮਾੜਾ ਜਿਹਾ ਚੰਗੀ ਤਰ੍ਹਾਂ ਸਮਝਾ ਦਿਓ ਤੁਸੀਂ।
ਕੂਪਨ ਵੀਰੇ, ਜਿਹੜਾ ਵੀ ਸਾਡੇ ਤੋਂ ਕੰਬੋ ਆਫਰ ਲੈਂਦਾ ਜੀ, ਜੋ ਵੀ ਮੈਂ ਤੁਹਾਨੂੰ ਹਾਈਲਾਈਟ ਕਰਨ ਲੱਗਿਆ ਜੀ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਪੱਖਾ ਤੇ ਕੰਬੋ ਤਾਂ ਦੇਣੇ ਹੀ ਹੈ ਤੁਹਾਨੂੰ ਜੀ, ਨਾਲ ਇੱਕ ਲੱਕੀ ਡਰਾਅ ਕੂਪਨ ਦੇਵਾਂਗੇ ਸਰ, ਜਿਹਦੇ ਵਿੱਚ ਕਿ ਇੱਕ ਮਹੀਨੇ ਦੀ ਸਕੀਮ ਹੈ ਜੀ। ਮਹੀਨੇ ਤੋਂ ਬਾਅਦ ਜਿੰਨੇ ਵੀ ਸਾਡੇ ਕੋਲ ਕਸਟਮਰ ਆਉਂਦੇ ਹੈ, 100, 200, 500, 1000, ਜਿੰਨੇ ਵੀ ਹੁੰਦੇ, ਇੱਕ ਲੱਕੀ ਡਰਾਅ ਕੱਢਿਆ ਜਾਏਗਾ ਜੀ, ਜਿਸ ਕੋਈ ਵੀ ਇੱਕ ਲੱਕੀ ਪਰਸਨ ਹੋ ਸਕਦਾ ਉਹਦੇ ਵਿੱਚ ਜੀ। ਉਸ ਤੋਂ 43 ਇੰਚ ਦੀ LED free ਦਿੱਤੀ ਜਾਏਗੀ ਜੀ।
ਤਾਂ ਭਾਜੀ, ਗਰਮੀਆਂ ਆ ਗਈਆਂ ਨੇ, ਲੋਕਾਂ ਨੇ ਏਸੀ ਵੀ ਖਰੀਦਣੇ ਨੇ, ਏਸੀਆਂ ਦੇ ਉੱਪਰ ਕੋਈ ਆਫਰ ਦੇ ਰਹੇ ਹੋ ਤੁਸੀਂ?
ਭਾਜੀ, ਏਸੀ ਆਪਣੇ ਕੋਲ ਤਿੰਨ ਚਾਰ ਬ੍ਰਾਂਡ ਕਰਦੇ ਹਾਂ ਸਰ ਅਸੀਂ ਜੀ। ਗੋਦਰੇਜ ਦਾ ਮਿਲ ਜੂਗਾ ਜੀ, ਵਰਲਪੂਲ ਦਾ ਮਿਲ ਜੂਗਾ ਜੀ, LG ਦਾ ਮਿਲ ਜੂਗਾ ਜੀ। ਜਿਹੜੀ ਬੈਸਟ ਆਫਰ ਦੇ ਵਿੱਚ ਹੈ ਜੀ, ਤੁਹਾਨੂੰ ਡੇਟਨ ਦਾ ਏਸੀ ਆਪਾਂ 31,500 ਰੁਪਏ 'ਚ ਦੇ ਦਿੰਦੇ ਹਾਂ ਜੀ। ਨਾਲ ਤੁਹਾਨੂੰ ਲੱਕੀ ਡਰਾਅ ਦੇ ਵਿੱਚ 43 ਇੰਚ LED ਜਿੱਤਣ ਦਾ ਮੌਕਾ ਵੀ ਹੈ ਨਾਲ ਜੀ। ਇਸ ਤੋਂ ਇਲਾਵਾ ਇੱਕ ਪੱਖਾ, ਜਿਹੜਾ ਸਮਾਲ ਪੱਖਾ ਹੈਗਾ ਜੀ, ਇਹ ਕਿਚਨ 'ਚ ਮਾਤਾ ਭੈਣਾਂ ਦੇ ਕੰਮ ਆਊਗਾ ਜੀ, ਇਹ ਤੁਹਾਨੂੰ ਇਹ ਵੀ ਨਾਲ ਫ੍ਰੀ ਹੈਗਾ ਜੀ।
ਪੱਖਾ ਹਰੇਕ ਚੀਜ਼ ਦੇ ਨਾਲ ਫ੍ਰੀ ਮਿਲਣਾ ਹੀ ਮਿਲਣਾ ਹੈ।
ਸਰ, ਜਿਹੜੇ ਵੀ ਵੱਡੇ, ਜਿਸ ਤਰ੍ਹਾਂ ਆਪਾਂ ਤੁਹਾਨੂੰ ਆਫਰ ਦੱਸ ਰਹੇ ਹਾਂ, ਮਸ਼ੀਨ ਹੋ ਗਿਆ, ਏਸੀ ਹੋ ਗਿਆ, ਫ੍ਰਿਜ ਹੋ ਗਿਆ, LED TV ਹੋ ਗਿਆ, ਕੂਲਰ ਹੋ ਗਿਆ, ਇਹਨਾਂ ਨਾਲ ਪੱਖਾ ਆਪਾਂ ਸਭ ਨੂੰ ਫ੍ਰੀ ਦੇਣਾ ਹੈ ਜੀ।
ਭਾਜੀ, LG ਦਾ ਕੀ ਰੇਟ ਹੈ? ਇਹ ਸਾਰੇ ਅਲੱਗ-ਅਲੱਗ ਰੇਟ ਹੋਣਗੇ ਏਸੀਆਂ ਦੇ, ਸਾਨੂੰ ਦੱਸ ਦਿਓ, ਕਲੀਅਰ ਕਰ ਦਿਓ।
ਹਾਂਜੀ ਸਰ, LG ਦਾ ਇਹ 5 ਸਟਾਰ ਏਸੀ ਹੈ, ਸੌਰੀ, 3 ਸਟਾਰ ਏਸੀ ਹੈਗਾ ਜੀ, ਡਿਊਲ ਇਨਵਰਟਰ ਏਸੀ ਹੈਗਾ ਜੀ। ਇਹ ਆਪਾਂ ਸਿਰਫ ਤੁਹਾਨੂੰ 37,990 ਰੁਪਏ ਦਾ ਦੇਣ ਲੱਗੇ ਹਾਂ ਸਰ।
ਮਾਰਕੀਟ 'ਚ ਕੀ ਰੇਟ ਹੈ ਇਹਦਾ?
ਸਰ, ਮਾਰਕੀਟ ਰੇਟ 40,000, 42,000 ਰੁਪਏ ਦਾ ਰੇਟ ਹੈਗਾ ਜੀ। ਆਪਾਂ ਤੁਹਾਨੂੰ 37,990 ਰੁਪਏ ਦੇ ਵਿੱਚ, ਨਾਲ 43 ਇੰਚ LED ਜਿੱਤਣ ਦਾ ਮੌਕਾ ਹੈ ਜੀ, ਜਾਂ ਪੱਖਾ ਤਾਂ ਫ੍ਰੀ ਹੈ ਹੀ ਹੈ ਨਾਲ ਤੁਹਾਨੂੰ ਜੀ।
ਉਸ ਤੋਂ ਬਾਅਦ ਆਹ ਵਰਲਪੂਲ ਦਾ ਏਸੀ ਆ ਜਾਂਦਾ ਜੀ।
ਇਸ ਤੋਂ ਇਲਾਵਾ ਵਰਲਪੂਲ ਦਾ ਏਸੀ ਹੈ ਜੀ 34,990 ਰੁਪਏ ਦੇ ਵਿੱਚ ਜੀ। ਇਹ ਡੇਟਨ ਦਾ ਏਸੀ ਹੈ ਜੀ ਇਹ ਵੀ ਜੀ।
ਤੇ ਮਾਰਕੀਟ ਦੇ ਵਿੱਚ ਕੀ ਰੇਟ ਹੈ ਜੀ ਇਹਦਾ?
ਸਰ, ਮਾਰਕੀਟ ਦੇ ਵਿੱਚ 37,000, 38,000 ਰੁਪਏ ਦਾ ਰੇਟ ਹੈ ਜੀ ਇਕੱਲੇ ਏਸੀ ਦਾ ਜੀ। ਜੀ ਸਰ, ਆਪਾਂ ਤੁਹਾਨੂੰ ਪੱਖਾ ਵੀ ਨਾਲ ਫ੍ਰੀ ਦੇਣ ਲੱਗੇ, ਨਾਲ ਲੱਕੀ ਡਰਾਅ ਵੀ ਹੈ ਜੀ ਤੁਹਾਡੇ ਕੋਲ ਜੀ। ਲਿਮਟਿਡ ਪੀਰੀਅਡ ਵਾਸਤੇ ਆਫਰ ਹੈ ਜੀ, ਸਿਰਫ 1 ਮੰਥ ਵਾਸਤੇ ਆਫਰ ਹੈਗੀ ਜੀ ਇਹ। ਜਿਹੜਾ ਵੀ ਤੁਹਾਡੇ ਮਈ ਮੰਥ ਦੇ ਵਿੱਚ ਪਰਚੇਜ਼ਿੰਗ ਕਰਦਾ ਸਾਡੇ ਕੋਲ ਜੀ, ਉਹਨਾਂ ਵਾਸਤੇ ਆਫਰ ਹੈ ਸਰ ਇਹ ਸਿਰਫ।
ਠੀਕ ਹੈ ਜੀ। ਹੁਣ ਜੇਕਰ ਕੋਈ ਬੰਦਾ ਵੀਡੀਓ ਸ਼ੇਅਰ ਕਰਦਾ ਹੈ, ਆਪਣੇ ਨਾਲ ਕਿਸੇ ਸਾਥੀ ਨੂੰ ਵੀ ਲੈ ਕੇ ਆਉਂਦਾ ਹੈ, ਤਾਂ ਖਰੀਦਣੇ ਵਾਸਤੇ ਕਿਸੇ ਕਸਟਮਰ ਨੂੰ ਲੈ ਕੇ ਆਉਂਦਾ, ਉਹਨਾਂ ਵਾਸਤੇ ਵੀ ਕੋਈ ਆਫਰ ਹੈ?
ਉਹਨਾਂ ਵਾਸਤੇ ਵੀ ਕੁਛ ਨਾ ਕੁਛ ਆਫਰ ਦਵਾਂਗੇ ਸਰ, ਆਏਂਗੇ ਤਾਂ ਜ਼ਰੂਰ ਦਵਾਂਗੇ ਜੀ ਉਹਨਾਂ ਨੂੰ ਵੀ ਆਫਰ ਜੀ।
ਤਾਂ ਹੁਣ ਜੇਕਰ ਤੁਸੀਂ ਵਾਸ਼ਿੰਗ ਮਸ਼ੀਨਾਂ ਲੈਣੀਆਂ ਚਾਹੁੰਦੇ ਹੋ ਤਾਂ ਰਹੇਜਾ ਇੰਟਰਪ੍ਰਾਈਜ਼ਸ ਵਾਲਿਆਂ ਨੇ ਜਿੱਥੇ ਹੋਰ ਸਮਾਨਾਂ ਤੇ ਵੱਡੀਆਂ ਆਫਰਾਂ ਦਿੱਤੀਆਂ ਨੇ, ਤਾਂ ਵਾਸ਼ਿੰਗ ਮਸ਼ੀਨਾਂ ਦੇ ਉੱਤੇ ਵੀ ਇਹ ਇੱਕ ਬੜੀ ਆਫਰ ਦੇ ਰਹੇ ਨੇ। ਤਾਂ ਜਿਵੇਂ ਤੁਸੀਂ ਸਾਰੇ ਸਮਾਨ ਦੀ ਜਾਣਕਾਰੀ ਦਿੱਤੀ, ਜੇਕਰ ਕੋਈ ਬੰਦਾ ਵਾਸ਼ਿੰਗ ਮਸ਼ੀਨ ਲੈਣਾ ਚਾਹੁੰਦਾ, ਉਹਨਾਂ ਵਾਸਤੇ ਵੀ ਕੋਈ ਆਫਰ ਆ?
ਹਾਂਜੀ ਸਰ, ਸਭ ਵਾਸਤੇ ਆਫਰ ਹੈਗੀ। ਜਿਸ ਤਰ੍ਹਾਂ ਵਾਸ਼ਿੰਗ ਮਸ਼ੀਨ ਲੈਂਦੇ ਹੋ ਜੀ, ਸਟਾਰਟਿੰਗ ਹੋ ਜਾਂਦੀ ਸਰ ਸਾਡੇ ਕੋਲ ਜੀ 8990 ਰੁਪਏ ਤੋਂ ਮਸ਼ੀਨ ਸਟਾਰਟ ਹੋ ਜਾਏਗੀ ਜੀ। ਇਹਦੇ ਨਾਲ ਵੀ ਤੁਹਾਨੂੰ ਇੱਕ ਪੱਖਾ ਫ੍ਰੀ ਦੇਣ ਲੱਗਿਆ, ਨਾਲ ਤੁਹਾਨੂੰ ਲੱਕੀ ਡਰਾਅ ਦੇ ਵਿੱਚ 43 ਇੰਚ LED ਜਿੱਤਣ ਦਾ ਮੌਕਾ ਵੀ ਹੈ ਨਾਲ ਜੀ।
ਨਹੀਂ, ਇਹ ਮਾਰਕੀਟ ਦੇ ਵਿੱਚ ਕਿਸ ਰੇਟ ਤੋਂ ਵਿਕਦੀ ਹੈ?
ਸਰ, ਮਾਰਕੀਟ ਦਾ ਰੇਟ ਇਹਦਾ ਹੈ ਜੀ 12 ਤੋਂ 13,000 ਰੁਪਏ ਜੀ, ਅਸੀਂ ਸਿਰਫ 8990 ਰੁਪਏ ਦੇਣ ਲੱਗੇ ਹਾਂ।
3000 ਰੁਪਏ ਘੱਟ ਤੇ ਦੇ ਰਹੇ ਹੋ, ਪੱਖਾ ਫ੍ਰੀ ਦੇ ਰਹੇ ਹੋ।
3000 ਰੁਪਏ ਸਪੈਸ਼ਲ ਆਫਰ ਹੈ, ਪੱਖਾ ਆਫਰ ਫ੍ਰੀ ਹੈ ਜੀ, ਨਾਲ 43 ਇੰਚ LED ਜਿੱਤਣ ਦਾ ਮੌਕਾ ਵੀ ਹੈ ਨਾਲ। ਇਸ ਤੋਂ ਇਲਾਵਾ ਸਰ, ਵਰਲਪੂਲ ਦੀ ਮਿਲ ਜੂਗੀ ਮਸ਼ੀਨ ਜੀ ਆਪਣੇ ਕੋਲ ਜੀ। ਆ ਪ੍ਰਾਈਸ ਸਭ ਦੇ ਉੱਪਰ ਲੱਗੇ ਹੋਏ ਜੀ, ਵਰਲਪੂਲ ਮਿਲ ਜੂਗਾ ਜੀ, LG ਮਿਲ ਜੂਗਾ ਜੀ। ਇਹ ਸਕੀਮ ਆਪਾਂ ਤੁਹਾਨੂੰ ਸਭ ਨਾਲ ਦੇਣ ਲੱਗੇ ਹਾਂ ਜੀ। ਇਸ ਤੋਂ ਇਲਾਵਾ ਸਰ, ਅਸੀਂ ਤੁਹਾਨੂੰ ਕੂਲਰ ਦੇ ਉੱਪਰ, ਸਾਡੇ ਕੋਲ ਕੂਲਰ ਦਾ ਸਰ ਸਾਡਾ ਮੇਨ ਹੋਲਸੇਲ ਦਾ ਕੰਮ ਹੈਗਾ ਜੀ, ਤੁਹਾਨੂੰ ਬਹੁਤ ਰੇਂਜ ਮਿਲੂਗੀ ਸਰ ਸਾਡੇ ਕੋਲ ਕੂਲਰ ਦੇ ਵਿੱਚ। ਸਟਾਰਟਿੰਗ ਹੋ ਜਾਂਦਾ, ਆ ਦੇਖੋ ਜੀ, ਆ ਛੋਟਾ ਜਿਹਾ ਕੂਲਰ ਹੈਗਾ ਜੀ, ਇਹ ਸਿਰਫ ਤੁਹਾਨੂੰ 5000 ਰੁਪਏ ਦੇ ਵਿੱਚ ਕੂਲਰ ਦੇਣ ਲੱਗੇ ਹਾਂ
ਬੰਦੇ ਨੇ ਆਪਣੀ ਦੁਕਾਨ ਚਲਾਉਣਾ ਹੈ, ਆਫਿਸ ਚਲਾਉਣਾ, ਵੱਡਾ ਕੂਲਰ ਨਹੀਂ ਲਿਜਾ ਸਕਦੇ।
ਸਰ। ਮਿਨੀ ਕਿੱਥੇ ਵੀ ਤੁਸੀਂ ਆਫਿਸ 'ਚ ਲਗਾਉਣਾ ਜਾਂ ਕੁਝ ਵੀ ਹੈ, ਤੁਹਾਡਾ ਛੋਟਾ ਮੋਟਾ ਕੰਮ, ਯਾਨੀ ਪ੍ਰੋਡਕਟ ਐਨ ਫਸਟ ਕਲਾਸ ਹੋਏਗਾ ਜੀ ਇਹਦੇ ਵਿੱਚ।
ਇਹ ਮਾਰਕੀਟ ਨਾਲੋਂ ਕਿੰਨੇ ਕੁ ਸਸਤੇ ਰੇਟਾਂ ਤੇ ਮਿਲਣਗੇ?
ਸਰ, ਇਹਦਾ ਤਾਂ ਤੁਸੀਂ ਕਹਿ ਹੀ ਨਹੀਂ ਸਕਦੇ ਸਰ। ਇਹ ਮਾਰਕੀਟ ਦੇ ਵਿੱਚ 7000 ਰੁਪਏ ਦਾ ਕੂਲਰ ਵਿਕਦਾ ਹੈ ਜੀ, ਅਸੀਂ ਤੁਹਾਨੂੰ 5000 ਰੁਪਏ ਦੇ ਵਿੱਚ ਕੂਲਰ ਦੇਣ ਲੱਗੇ ਹਾਂ ਸਰ।
2000 ਰੁਪਏ ਸਸਤਾ।
ਬਿਲਕੁਲ ਬਿਲਕੁਲ ਸਰ।
ਕਸਟਮਰਾਂ ਨੂੰ ਇਹ ਵੀ ਇੱਕ ਡਾਊਟ ਰਹਿੰਦਾ ਕਿ ਜੇਕਰ ਅਸੀਂ ਸ਼ੋਰੂਮ ਦੇ ਵਿੱਚ ਜਾਂਦੇ ਹਾਂ, ਸਾਨੂੰ ਉੱਥੇ ਹਰੇਕ ਚੀਜ਼ ਮਿਲ ਜੂਗੀ ਜਿਹੜੀ ਸਾਨੂੰ ਚਾਹੀਦੀ ਹੈ? ਰਹੇਜਾ ਜੀ, ਤੁਹਾਡੇ ਕੋਲ ਹਰ ਚੀਜ਼ ਅਵੇਲੇਬਲ ਹੈ, ਹਰ ਚੀਜ਼ ਮਿਲ ਜੂਗੀ?
ਸਰ, ਸਭ ਕੁਝ ਅਵੇਲੇਬਲ ਹੈ। ਇਲੈਕਟ੍ਰੋਨਿਕ ਆਈਟਮ ਸਾਡੇ ਕੋਲ ਸਾਰੀ ਕੁਝ ਅਵੇਲੇਬਲ ਹੈ ਜੀ। ਛੋਟਾ ਪੱਖੇ ਤੋਂ ਲੈ ਕੇ ਤੁਸੀਂ ਬੈਟਰਾ ਇਨਵੇਟਰ ਹੋ ਗਿਆ, ਆਰਓ ਹੋ ਗਿਆ, ਜੂਸਰ ਮਿਕਸਰ ਹੋ ਗਿਆ ਜੀ, ਕੂਲਰ ਹੋ ਗਿਆ, ਫ੍ਰਿਜ ਹੋ ਗਿਆ, ਏਸੀ ਹੋ ਗਿਆ, ਸਾਰੀ ਆਈਟਮਾਂ ਅਵੇਲੇਬਲ ਹੈ ਸਰ। ਔਰ ਸਾਡੀ ਕੋਸ਼ਿਸ਼ ਰਹੇਗੀ ਹਰ ਹਰ ਇੱਕ ਪ੍ਰੋਡਕਟ ਦੇ ਨਾਲ ਕੋਈ ਵਧੀਆ ਤੋਂ ਵਧੀਆ ਆਫਰ ਦਿੱਤਾ ਜਾਏ ਜੀ।
ਠੀਕ ਹੈ ਜੀ।
ਜੀ ਸਰ।
ਤਾਂ ਮਤਲਬ ਕਸਟਮਰ ਨੂੰ ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ, ਇੱਕ ਦੁਕਾਨ ਦੇ ਵਿੱਚ ਹੀ ਹਰੇਕ ਚੀਜ਼ ਅਵੇਲੇਬਲ ਹੈ ਤੇ ਸਸਤੇ ਰੇਟਾਂ ਦੇ ਉੱਤੇ ਇੱਥੇ ਤੁਹਾਨੂੰ ਮਿਲੇਗੀ। ਉਹਦੇ ਨਾਲ ਜਿਹੜੀਆਂ ਆਫਰਾਂ ਨੇ ਉਹ ਵੀ ਤੁਹਾਨੂੰ ਦਿੱਤੀਆਂ ਜਾਣਗੀਆਂ। ਭਾਜੀ, ਜਿਹੜਾ ਬੰਦਾ ਸਾਡੀ ਵੀਡੀਓ ਸ਼ੇਅਰ ਕਰਦਾ ਹੈ ਉਹਦੇ ਵਾਸਤੇ ਕੀ ਆਫਰ ਹੈ?
ਭਾਜੀ, ਜਿਹੜਾ ਵੀ ਬੰਦਾ, ਜਿਹੜਾ ਵੀ ਕਸਟਮਰ ਹੋਵੇ, ਜਿਹੜਾ ਸਾਡੇ ਕੋਲ ਸਮਾਨ ਲੈ ਰਿਹਾ ਕੋਈ ਵੀ ਹੈ ਜੀ, ਜਿਹਨੂੰ ਆਪਾਂ ਗਿਫਟ ਦੇਣ ਲੱਗੇ ਹਾਂ, ਪੱਖਾ ਹੋ ਗਿਆ, ਕੁਝ ਵੀ ਆਈਟਮ ਹੋ ਗਈ ਜੀ, ਜਿਹੜਾ ਇਸ ਤੋਂ ਇਲਾਵਾ ਕੋਈ ਬੰਦਾ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦਾ ਜੀ, ਉਹਦੇ ਵਾਸਤੇ 43 ਇੰਚ LED ਜਿੱਤਣ ਦਾ ਫੁੱਲ ਮੌਕਾ ਹੈ ਜੀ। ਉਹਦੇ ਵਾਸਤੇ ਲੱਕੀ ਡਰਾਅ ਕੂਪਨ ਬਿਲਕੁਲ ਫ੍ਰੀ ਹੈ ਜੀ। ਜਿਹੜਾ ਸਿਰਫ ਲਾਈਕ ਔਰ ਸ਼ੇਅਰ ਕਰੂਗਾ ਜੀ, ਉਹਦੇ ਵਾਸਤੇ ਵੀ ਫ੍ਰੀ ਹੈ ਕੂਪਨ ਜੀ।
ਕਿਆ ਬਾਤ ਹੈ ਜੀ! ਤੁਸੀਂ ਸਿਰਫ ਵੀਡੀਓ ਸ਼ੇਅਰ ਕਰ ਦਿਓ, ਸਮਾਨ ਭਾਵੇਂ ਨਾ ਵੀ ਖਰੀਦੋ, ਤਾਂ ਵੀ ਤੁਸੀਂ ਇੱਥੇ ਆ ਕੇ ਆਪਣਾ ਕੂਪਨ ਲੈ ਕੇ ਜਾਓ, ਤਾਂ ਤੁਹਾਡੇ ਕੋਲ ਮੌਕਾ ਹੈ ਕਿ ਤੁਸੀਂ ਘਰਾਂ ਬੈਠੇ ਬੈਠੇ ਜਿਹੜੀ 43 ਇੰਚ ਦੀ LED ਹੈ ਉਹ ਜਿੱਤ ਸਕਦੇ ਹੋ। KHARAR ਸ਼ਹਿਰ ਦੇ ਵਿੱਚ ਆਰਿਆ ਕਾਲਜ ਰੋਡ ਦੇ ਉੱਤੇ ਸਾਈ ਮੰਦਿਰ ਦੇ ਸਾਹਮਣੇ ਰਹੇਜਾ ਇੰਟਰਪ੍ਰਾਈਜ਼ਸ ਵਾਲਿਆਂ ਦੁਆਰਾ ਜਿਹੜੀਆਂ ਇਹ ਆਫਰਾਂ ਦਿੱਤੀਆਂ ਗਈਆਂ ਨੇ, 43 ਇੰਚ ਦੀ LED ਤੁਸੀਂ ਜਿੱਤ ਸਕਦੇ ਹੋ। ਉਸ ਤੋਂ ਬਾਅਦ ਮਾਰਕੀਟ ਦੇ ਨਾਲੋਂ 5 ਤੋਂ 6000 ਰੁਪਏ ਸਸਤਾ ਪ੍ਰੋਡਕਟ ਤੁਹਾਨੂੰ ਮਿਲੇਗਾ, ਗਾਰੰਟੀ ਵਾਰੰਟੀ ਹਰੇਕ ਪ੍ਰੋਡਕਟ ਦੇ ਨਾਲ ਮਿਲੇਗੀ, ਪੱਖਾ ਫ੍ਰੀ ਦੇ ਰਹੇ ਨੇ। ਤਾਂ ਬਹੁਤ ਵੱਡੀਆਂ ਆਫਰਾਂ ਨੇ ਜਿਹੜੀਆਂ ਇਹ ਨੇ, ਤਾਂ ਜਲਦੀ ਤੋਂ ਜਲਦੀ ਆਪਣੇ ਘਰਾਂ ਵਿੱਚੋਂ ਨਿਕਲੋ ਤੇ ਇੱਥੇ ਆ ਕੇ ਸਮਾਨ ਖਰੀਦੋ।